ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, Air Canada ਨੇ ਬੋਰਡਿੰਗ ਦੇ ਚਿਹਰੇ ਪਹਿਚਾਣਨ ਦੀ ਕੰਮ ਦੀ ਪ੍ਰਕਿਰਿਆ ਨੂੰ ਸ਼ੁਰੂ ਕਰ ਦਿੱਤਾ ਹੈ। Air Canada ਪਹਿਲੀ ਕੈਨੇਡੀਅਨ ਏਅਰਲਾਈਨ ਬਣ ਗਈ ਹੈ ਜਿਸ ਨੇ ਬੋਰਡਿੰਗ ਗੇਟਾਂ ਤੇ ਚਿਹਰੇ ਪਹਿਚਾਣ ਟੈਕਨੋਲੋਜੀ ਨੂੰ ਲਾਂਚ ਕਰ ਦਿੱਤਾ, ਜਿਸ ਦਾ ਉਦੇਸ਼ ਬੋਰਡਿੰਗ ਪ੍ਰਕਿਰਿਆ ਨੂੰ ਸੁਚਾਰੂ ਅਤੇ ਯਾਤਰੀਆਂ ਨੂੰ ਸਹੂਲਤ ਦੇਣ ਵਿੱਚ ਪਹਿਲਾ ਕਦਮ ਚੁੱਕਿਆ। ਇਸ ਹਫ਼ਤੇ ਤੋਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੋਂ ਰਵਾਨਾ ਹੋਣ ਵਾਲੇ ਜ਼ਿਆਦਾਤਰ ਘਰੇਲੂ ਉਡਾਨਾਂ ਦੇ ਯਾਤਰੀ ਪਾਸਪੋਰਟ ਜਾਂ ਡਰਾਈਵਿੰਗ ਲਾਇਸੈਂਸ ਵਰਗੀ ਰਵਾਇਤੀ ਪਹਿਚਾਣ ਪੇਸ਼ ਕਰੇ ਬਿਨਾਂ ਆਪਣੀ ਉਡਾਨ ਤੇ ਸਿੱਧਾ ਸਵਾਰ ਹੋ ਸਕਦੇ ਨੇ। ਪ੍ਰੋਗਰਾਮ ਵਿੱਚ ਸਵੈ ਇੱਛਤ ਭਾਗੀਦਾਰ ਨੂੰ Air Canada ਐਪ ਦੀ ਵਰਤੋਂ ਕਰਕੇ ਆਪਣੇ ਚਿਹਰੇ ਦੀ ਫੋਟੋ ਅਤੇ ਆਪਣੇ ਪਾਸਪੋਰਟ ਦਾ ਸਕੈਨ ਅਪਲੋਡ ਕਰਨ ਦੀ ਆਗਿਆ ਦਿੰਦਾ ਹੈ। ਇੱਕ ਵਾਰ ਪੂਰਾ ਹੋਣ ਤੋਂ ਬਾਅਦ ਯਾਤਰੀ ਬੋਰਡਿੰਗ ਗੇਟ ਤੇ ਨਿਰਵਿਘਨ ਪਹੁੰਚ ਕਰਨ ਲਈ ਆਪਣੇ ਡਿਜੀਟਲ ਆਈਡੀ ਦੀ ਵਰਤੋਂ ਕਰ ਸਕਦਾ ਹੈ। ਸ਼ੁਰੂਆਤੀ ਤੌਰ ਤੇ ਫਰਵਰੀ ਦੋ ਹਜ਼ਾਰ ਤੇਈ ਵਿੱਚ ਇੱਕ ਪਾਇਲਟ ਪ੍ਰੋਜੈਕਟ ਵਜੋਂ ਪੇਸ਼ ਕੀਤਾ ਗਿਆ ਡਿਜੀਟਲ ਆਈਡੀ ਵਿਕਲਪ ਪਹਿਲਾਂ ਹੀ ਟੋਰਾਂਟੋ, ਕੈਲਗਰੀ ਅਤੇ ਸੈਨ ਫਰਾਂਸਿਸਕੋ ਵਿੱਚ Air Canada ਦੇ ਮੈਪਲ ਲੀਫ ਲਾਊਂਜ ਵਿੱਚ ਉਪਲਬਧ ਹੈ ਤੇ ਏਅਰਲਾਈਨ ਨੇ ਨੇੜੇ ਭਵਿੱਖ ਵਿੱਚ ਹੋਰ ਕੈਨੇਡੀਅਨ ਏਅਰਪੋਰਟਾਂ ਗੇਟਾਂ ਤੇ ਪ੍ਰੋਗਰਾਮਾਂ ਦਾ ਵਿਸਤਾਰ ਕਰਨ ਦੀ ਯੋਜਨਾ ਨੂੰ ਪੂਰੀ ਤਰ੍ਹਾਂ ਤਿਆਰ ਕਰਨ ਦਾ ਐਲਾਨ ਕਰ ਦਿੱਤਾ ਹੈ। ਹਾਲਾਂਕਿ Air Canada ਦਾ ਇਹ ਕਦਮ ਕੈਨੇਡੀਅਨ ਏਅਰਲਾਈਨਜ਼ ਲਈ ਪਹਿਲਾਂ ਹੀ ਹੈ। ਬਾਇਓਮੈਟ੍ਰਿਕ ਪ੍ਰਣਾਲੀ ਨੂੰ ਪਹਿਲਾਂ ਹੀ ਵਿਸ਼ਵ ਪੱਧਰ ਤੇ ਏਅਰਲਾਈਨਾਂ ਅਤੇ ਹਵਾਈ ਅੱਡਿਆਂ ਦੁਆਰਾ ਵਿਆਪਕ ਤੌਰ ਤੇ ਅਪਣਾਇਆ ਗਿਆ ਤੇ ਸੰਯੁਕਤ ਰਾਜ ਵਿੱਚ ਡੈਲਟਾ ਏਅਰਲਾਈਨਜ਼ ਨੇ ਦੋ ਹਜ਼ਾਰ ਇੱਕੀ ਤੋਂ ਐਟਲਾਂਟਾ, ਡੈਟਰੋਇਟ, ਲਾਸ ਏਂਜਲਸ ਤੇ ਨਿਊਯਾਰਕ ਵਰਗੇ ਹਵਾਈ ਅੱਡਿਆਂ ਤੇ ਸਮਾਨ ਦੀ ਜਾਂਚ, ਸੁਰੱਖਿਆ ਕਲੀਅਰੈਂਸ ਅਤੇ ਬੋਰਡਿੰਗ ਲਈ ਚਿਹਰੇ ਦੀ ਪੇਸ਼ ਪਛਾਣ ਦੀ ਪੇਸ਼ਕਸ਼ ਕੀਤੀ। ਇਸੇ ਤਰ੍ਹਾਂ ਜਰਮਨੀ ਦੇ ਫਰੈਂਕਫੋਰਟ ਅੱਡਿਆਂ ਦੇ ਉੱਪਰ ਸਾਰੀਆਂ ਏਅਰਲਾਈਨਾਂ ਨੇ ਬਾਇਓਮੈਟ੍ਰਿਕ ਬੋਰਡਿੰਗ ਲਾਗੂ ਕੀਤੀ ਹੈ। ਦੋ ਹਜ਼ਾਰ ਤੇਈ ਵਿੱਚ ਇਹ ਸਿਸਟਮ ਸ਼ੁਰੂ ਕੀਤਾ ਤੇ ਦੋ ਹਜ਼ਾਰ ਵੀਹ ਵਿੱਚ ਇਹ ਰੋਲ ਆਊਟ ਕੀਤਾ ਗਿਆ। ਚਿਹਰੇ ਦੀ ਪਹਿਚਾਣ ਤਕਨਾਲੋਜੀ ਨੂੰ ਅਪਣਾਉਣ ਦੀ ਗੋਪਨੀਯਤਾ, ਡਾਟਾ ਸੁਰੱਖਿਆ, ਸੰਭਵ ਨੌਕਰੀ ਆਟੋਮੇਸ਼ਨ ਤੇ ਚਿੰਤਾਵਾਂ ਨੂੰ ਜਨਮ ਦਿੱਤਾ ਹੈ। ਆਲੋਚਕਾਂ ਨੇ ਨਿੱਜੀ ਡਾਟੇ ਦੇ ਪ੍ਰਬੰਧਨ ਅਤੇ ਸਟੋਰੇਜ ਦੇ ਨਾਲ-ਨਾਲ ਸਾਫਟਵੇਅਰ ਦੁਆਰਾ ਗਲਤ ਪਹਿਚਾਣ ਦੇ ਪ੍ਰਭਾਵਾਂ ਤੇ ਵੀ ਸਵਾਲ ਚੱਕੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।